ਬੋਲਦੇ ਹੁੰਦੇ। ਉਹ ਹੜਾਂ ਤੋਂ ਲੋਕ ਕਈ ਘਬਰਾ ਵੀ ਜਾਂਦੇ ਸੀ ਵੀ ਇੱਥੇ ਭੂਤ ਹੈ, ਪ੍ਰੇਤ ਹੈ। ਤੇ ਆਹ ਟਟਿਆਣੇ ਜਾਂਦੇ ਆ ਸੜਕ ਤੇ, ਇਸੇ ਤੇ ਹੀ ਲਾ ਲਓ, ਸੜਕ ਦੇ ਸੂਏ ਤੇ। ਉਹਨੂੰ ਐਂ ਵੀ ਕਹਿੰਦੇ ਲੋਕ ਵੀ ਸਲੇਡਾ ਆ ਗਿਆ।
ਸਲੇਡਾ ਆ ਗਿਆ।
ਸਲੇਡਾ ਆ ਗਿਆ।
ਕਈ ਦਾਅਵਾ ਵੀ ਕਰਦੇ ਸੀ ਦੇਖਣ ਦਾ ਜੀ, ਕਹਿੰਦੇ।
ਹਾਂ, ਦਾਅਵਾ ਵੀ ਕਰਦੇ ਸੀ, ਉਹ ਤੋਂ ਲੋਕ ਭੈ ਮੰਨਦੇ ਸੀ।
ਹਾਂ।
ਕਈ ਜਿਹੜੇ ਬੰਦੇ ਕਮਜ਼ੋਰ ਦਿਲ ਦੇ ਸੀਗੇ, ਪਾਣੀ ਧਾਣੀ ਵੀ ਲਾਉਣ ਨਹੀਂ ਜਾਂਦੇ ਸੀ ਉਸ ਸਮੇਂ ਦੇ ਵਿੱਚ। ਤੇ ਜਦੋਂ ਕੋਈ ਸਿਆਲ ਦਾ ਮਹੀਨਾ ਹੋਣਾ, ਠੰਡ ਜ਼ਿਆਦਾ ਪੈਣੀ, ਪਾਣੀ ਵੀ ਜੰਮ ਜਾਂਦਾ ਸੀ ਖਾਲਾਂ 'ਚ।
ਅੱਛਾ, ਇੰਨੀ ਠੰਡ ਪੈਂਦੀ ਸੀ?
ਇੰਨੀ ਠੰਡ ਪੈਂਦੀ ਸੀ, ਅੱਜ ਤੋਂ ਪਿੱਛੇ ਵਗ ਜਾਓ 30-35 ਸਾਲ ਪਿੱਛੇ।
ਅੱਛਾ।
ਤੇ ਉਦੋਂ ਜਾਣੇ ਕਈ ਬੰਦੇ ਇਹੋ ਜਿਹੇ ਕਮਜ਼ੋਰ ਦਿਲ ਦੇ ਸੀਗੇ। ਸਾਡੇ ਪਿੰਡ ਦਾ ਹੀ ਬੰਦਾ ਸੀ ਇੱਕ, ਹੁਣ ਇਸ ਟਾਈਮ 100 ਸਾਲ ਦੀ ਉਮਰ ਹੈ।
ਅੱਛਾ।
ਉਹ ਪਿੱਛੇ ਜੇ ਮੋਘਾ ਛੱਡਣਾ ਹੁੰਦਾ, ਉਹ ਮੋਘੇ ਤੇ ਜਾਂਦਾ ਨਹੀਂ ਸੀਗਾ।
ਹਾਂ। ਹਾਂ।
ਜੇ ਕਿਤੇ ਮੀਂਹ ਪੈਣਾ, ਬੱਦਲ ਗੱਜਣਾ, ਉਹ ਬੰਦੇ ਦੇ ਮਨ 'ਚ ਐ ਹੋ ਜਾਂਦਾ ਸੀ, ਕਹੀ ਦੀ ਛਾਂ ਤੋਂ ਵੀ ਡਰਦਾ ਸੀ ਵੀ ਮੇਰੇ ਇੱਧਰੋਂ ਹਾਂ।
ਹਾਂ। ਡਰ ਬਾਹਲਾ ਮੰਨਦਾ ਸੀਗਾ। ਅੱਛਾ।
ਉਹ ਉੱਥੋਂ ਭੱਜਦਾ ਰਿਹਾ, ਪਾਣੀ ਉਹਦਾ ਕਈ ਵਾਰੀ ਅਸੀਂ ਵੀ ਲਾ ਕੇ ਆਏ।
ਅੱਛਾ, ਵੀ ਉਹ ਡਰ ਕੇ ਭੱਜ
ਡਰ ਕੇ ਭੱਜਦਾ ਸੀਗਾ ਉਹ ਬੰਦਾ। ਜਿਹੜੀ ਚੀਜ਼
ਇੱਕ ਸਾਡੇ ਇੱਥੇ ਚੰਦੂ ਦਾ ਪਿੱਪਲ ਦੱਸਦੇ ਜੀ, ਉਹਦੇ ਹੇਠਾਂ ਕਹਿੰਦੇ ਭੂਤਾਂ ਨੱਚਦੀਆਂ ਹੁੰਦੀਆਂ।
ਆ ਚੰਦੂ ਦਾ ਪਿੱਪਲ ਅੱਜ ਵੀ ਡਰਾਉਣਾ ਮੰਨਿਆ ਜਾਂਦਾ?
ਹਾਂ, ਅੱਜ ਵੀ ਮੰਨਿਆ ਜਾਂਦਾ।
ਅੱਜ ਜਾਂਦਾ ਨਹੀਂ ਕੋਈ ਉੱਥੇ ਰਾਤ
ਹਾਂ, ਨਹੀਂ।
ਕੋਈ ਹੈ ਹੀ ਨਹੀਂ ਉਹ ਤਾਂ।
ਪਿੱਪਲ ਹੈ ਨਹੀਂਗਾ?
ਹੈ, ਉਹ ਪੱਟਤਾ ਹੋਣਾ ਜੀ।
ਉਹ ਜਗ੍ਹਾ ਤੇ ਨਹੀਂ ਜਾਂਦਾ ਹੋਣਾ।
ਹਾਂ, ਉੱਥੇ ਕਹਿੰਦੇ ਵੀ ਨੱਚਦੇ, ਭੂਤਾਂ ਨੱਚਦੀਆਂ।
ਹੈਗਾ ਗਾ?
ਨਹੀਂ, ਪੱਟਦਾ ਜੀ ਉੱਥੇ ਸਕੂਲ।
ਨਹੀਂ, ਤੁਹਾਡੇ ਉਹ ਡਰਾਉਣੀ ਜਗ੍ਹਾ ਮੰਨੀ ਜਾਂਦੀ ਆ।
ਹਾਂ, ਡਰਾਉਣੀ।
ਕਿਹੜਾ, ਕੀ ਨਾਂ?
ਚੰਦੂ ਲਾਲ ਦਾ ਪਿੱਪਲ ਜੀ।
ਚੰਦੂ ਦਾਸ ਦਾ ਪਿੱਪਲ।
ਚੰਦੂ ਲਾਲ ਦਾ।
ਚੰਦੂ ਲਾਲ ਦਾ।